ਚ ਕੋਈ ਇੰਨੀ ਦੂਰ ਆ ਕੇ ਕੋਈ ਫਸਣ ਫੁਸਣ ਵਾਲੀ ਗੱਲ ਜਾਂ ਕੋਈ। ਜੈ ਮਾਤਾ ਦੀ ਦੋਸਤੋ, ਕਿਰਨਦੀਪ ਵੀਰ ਜੀ ਕੈਨੇਡਾ ਤੋਂ ਔਰ ਇਹ ਆਏ ਸੀ ਆਪਣੇ ਘਰ ਮੁੱਲਾਂਪੁਰ ਦੇ ਕੋਲੇ ਸੇਖੂਪੁਰਾ ਔਰ ਬਹੁਤ ਦੂਰ ਹੈ ਜੀ, 70-75 ਕਿਲੋਮੀਟਰ ਤੋਂ ਆਏ ਨੇ। ਸਰਦੀਪ ਵੀਰ ਜੀ ਇਹਨਾਂ ਦੇ ਵੱਡੇ ਭਾਈ ਸਾਹਿਬ, ਇਹ ਆਏ ਸੀ ਮੈਨੂੰ ਮਿਲਣ ਲਈ। ਆ ਕੇ ਇਹਨਾਂ ਨੇ ਦੇਖਿਆ, ਰੇਟ ਵਗੈਰਾ ਟਰਾਈ ਕੀਤੇ, ਸਾਰਾ ਕੁਝ ਦੇਖਿਆ, ਸਾਡੇ ਮੁੰਡਿਆਂ ਨੂੰ ਮਿਲੇ ਔਰ ਉਹਨਾਂ ਦੇ ਨਾਲ ਡੀਲ ਕੀਤੀ ਤਾਂ ਇਹਨਾਂ ਨੇ ਤਿੰਨ ਆਈਟਮਾਂ ਲੈ ਲਈਆਂ ਜੀ। ਮਿਲਣ ਆਏ ਸੀ, ਇਹਨਾਂ ਨੂੰ LED ਵੀ ਪਸੰਦ ਆ ਗਈ LG ਦੀ 43 ਇੰਚ, ਉਹ ਵੀ ਬੈਸਟ ਪ੍ਰਾਈਸ। ਔਰ ਇਹਨਾਂ ਨੇ ਲਿਵ ਪਿਓਰ ਦਾ ਬ੍ਰਾਂਡ ਫਿਲਟਰ ਲਿਆ ਜੀ, ਬੈਸਟ ਪ੍ਰਾਈਸ। ਔਰ ਮਾਈਕਰੋ ਓਵਨ ਕਨਵੈਕਸ਼ਨ ਲਿਆ LG ਦਾ, ਉਹ ਵੀ ਬੈਸਟ ਪ੍ਰਾਈਸ। ਬ੍ਰਾਂਡ ਚੀਜ਼ਾਂ ਲਈਆਂ ਨੇ ਤਿੰਨੇ ਹੀ। ਬਾਕੀ ਸਰਦੀਪ ਵੀਰ ਜੀ ਬਹੁਤ ਨਾਈਸ ਔਰ ਕਿਰਨਦੀਪ ਵੀਰ ਜੀ ਵੀ ਬਹੁਤ ਨਾਈਸ। ਕਿਵੇਂ ਲੱਗਿਆ ਜੀ ਇੱਥੇ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਹੈ ਜੀ?
ਤੁਹਾਡੇ ਨਾਲ ਡੀਲ ਕਰਕੇ।
ਠੀਕ ਲੱਗਿਆ?
ਬਿਲਕੁਲ ਜੀ।
ਕੋਈ ਦਿਲ ਦੇ ਵਿੱਚ ਕੋਈ ਇੰਨੀ ਦੂਰ ਆ ਕੇ ਕੋਈ ਫਸਣ ਫੁਸਣ ਵਾਲੀ ਗੱਲ ਜਾਂ ਕੋਈ ਇਦਾਂ ਦੀ ਮਹਿਸੂਸ ਤਾਂ ਨਹੀਂ ਹੋਇਆ?
ਨਾ, ਜਮਾ ਹੀ ਨਹੀਂ ਗਾ ਜੀ।
ਹਾਂਜੀ ਸਰਦੀਪ ਵੀਰ ਜੀ।
ਬਸ ਜੀ, ਪੂਰਾ ਖੁਸ਼ ਹਾਂ ਜੀ, ਪੂਰੇ।
ਆਨੰਦ ਮੰਗਲਮ ਹੈ?
ਹਾਂਜੀ, ਪੂਰੇ ਆਨੰਦ।
ਉਧਰ ਦੱਸੋ।
ਨਹੀਂ ਨਹੀਂ, ਪੂਰੇ ਆਨੰਦ ਹੈ ਜੀ।
ਪੂਰਾ ਆਨੰਦ ਹੈ ਜੀ?
ਪੂਰਾ, ਪੂਰਾ।
ਹਾਂਜੀ ਵੀਰ ਜੀ, ਤੁਸੀਂ ਵੀ ਦੱਸੋ।
ਬਹੁਤ ਵਧੀਆ ਜੀ, ਬਹੁਤ।
ਘੈਂਟ ਆ ਜੀ ਕੰਮ?
ਹਾਂਜੀ, ਬਹੁਤ।
ਬਹੁਤ ਵਧੀਆ। Thank you so much ਤੁਹਾਡਾ, ਜੀ ਆਇਆਂ ਦੇ ਜੀ ਇੱਥੇ ਆਇਆਂ ਨੂੰ। ਬਹੁਤ thank you ਹੈ ਜੀ ਤੁਹਾਡਾ ਇੱਥੇ ਪਹੁੰਚਣ ਤੇ। ਜੈ ਮਾਤਾ ਦੀ ਜੀ, ਜੈ ਮਾਤਾ ਦੀ।